ਕਿਰਪਾ ਕਰਨ, ਇਹਨਾਂ ਦੀ ਚੜ੍ਹਦੀ ਕਲਾ ਹਮੇਸ਼ਾ ਬਣੀ ਰਹੇ ਤੇ ਇਸੇ ਤਰ੍ਹਾਂ ਸਿੱਖ ਕੌਮ ਦੀ ਇਹ ਸੇਵਾ ਕਰਦੇ ਰਹਿਣ। ਦਿਲੋਂ ਸਤਿਕਾਰ ਉਦੋਕੇ ਸਾਹਿਬ। ਧਾਰਮਿਕ ਗੀਤ ਤੁਸੀਂ ਬੜਾ ਸਤਿਕਾਰ ਦਿੱਤਾ ਸੀ, ਸੰਤ ਸਿਪਾਹੀ, ਉਹਦੀਆਂ ਦੋ ਲਾਈਨਾਂ ਤੁਹਾਡੇ ਸਨਮੁਖ।
ਓ ਵਾਸੀ ਪੁਰੀ ਅਨੰਦਾਂ ਦਾ, ਹੱਕ ਸੱਚ ਤੇਰਾ ਦਾ ਰਾਹੀਏ, ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀਏ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ, ਵਿੱਚ ਜੁਰਤ ਮਿਲਾ ਕੇ ਖੰਡੇ ਦੀ ਸੀ ਮਰਦ ਵਿਲੱਖਣ ਟੋਲ ਦਿੱਤੇ। ਉਹ ਜਿਨ੍ਹਾਂ ਸੀਸ ਦਿੱਤਾ ਗੁਰੂ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਉਹ ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ, ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ ਨੀਹਾਂ ਨੇ। ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ, ਮਾਣੇ ਸੱਥਰ ਯਾਰੜੇ ਦੇ, ਅੱਖ ਖੇੜਿਆਂ ਵੱਲ ਉਹ ਕਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਇਹ ਦਾਨੀ ਕਵੀ ਤਪਸਵੀ ਨੇ, ਇਹ ਤਿਆਗੀ ਸਭ ਕੁਝ ਵਾਰ ਦਿੰਦੇ, ਇਹ ਤੇਗ ਦੇ ਧਨੀ ਤਾਂ ਉੱਤਮ ਨੇ, ਪਰ ਕਲਮ ਨਾਲ ਵੀ ਮਾਰ ਦਿੰਦੇ। ਜੋ ਆਸ਼ਿਕ ਹੋਣ ਆਜ਼ਾਦੀਆਂ ਦੇ, ਉਹ ਕਦੇ ਗੁਲਾਮੀ ਕਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਇਸ ਮੁਲਕ ਨੂੰ ਰੋਸ਼ਨ ਕਰਨ ਲਈ, ਇਸ ਮੁਲਕ ਨੂੰ ਰੋਸ਼ਨ, ਇਸ ਮੁਲਕ ਨੂੰ ਰੋਸ਼ਨ ਕਰਨ ਲਈ ਜਿਸ ਆਪਾ ਹੋਵੇ ਵਾਲਿਆ ਵੇ, ਤੂੰ ਉਹਦੀਆਂ ਸਿਫਤਾਂ ਕਿੰਜ ਬਹਿ ਕੇ ਕਿੰਜ ਲਿਖੇਂਗਾ ਮੱਲਪੁਰ ਵਾਲਿਆ ਵੇ। ਜੰਗ ਜਾਰੀ ਰੱਖਦੇ ਜਿੱਤਣ ਤੱਕ ਪੰਮਿਆ, ਕਦੇ ਹੌਸਲੇ ਹਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ, ਕਦੇ ਮੌਤ ਤੋਂ ਡਰਦੇ ਨਹੀਂ, ਕਦੇ ਮੌਤ ਤੋਂ ਡਰ।